ਇਦਾਂ ਕਰਦੀ ਆ, ਜਾ ਕੇ ਇਹਨੂੰ ਪੁੱਛਦੀ ਆ ਵੀ ਤੇਰਾ ਇਰਾਦਾ ਕੀ ਆ, ਪੈਸੇ ਦੇਣੇ ਆ ਕਿ ਨਹੀਂ ਦੇਣੇ, ਸਮਝਾ ਹੀ ਆਵਾਂ ਇਹਨੂੰ। ਨੀ ਕੀ ਤੂੰ ਰੌਲਾ ਪਾਈ ਜਾਣ ਡਈ ਆ ਵੀ ਮੈਨੂੰ ਖੋਲੋ ਖੋਲੋ, ਤੇਰੇ ਕੋਲ ਆਰਾਮ ਨਾਲ ਬੈਠਾ ਨਹੀਂ ਜਾਂਦਾ, ਫਾਇਲ ਆਇਆ ਤੈਨੂੰ?
ਮੰਮੀ ਜੀ, ਆ ਬੜਾ ਵਧੀਆ ਵਾ ਵੀ ਮੈਂ ਇੱਥੇ ਵੱਜੀ ਰਵਾਂ। ਤੁਸੀਂ ਆਪ ਸਿਆਣੇ ਜੇ, ਮੈਂ ਇੱਥੇ ਕਿੰਨਾ ਕੁ ਚਿਰ ਬੈਠੀ ਰਵਾਂ?
ਨੀ ਮੈਂ ਬਥੇਰਾ ਤੈਨੂੰ ਸਮਝਾਇਆ ਸੀ ਵੀ ਜ਼ਬਾਨ ਆਪਣੀ ਅੰਦਰ ਪਾ ਲਾ ਤੇ ਜਿਹੜੇ ਪੈਸੇ ਆ ਨਾ ਉਹ ਦੇ ਦੇ, ਪੈਲੀ ਲੈ ਦਾਂਗੇ। ਪੈਲੀ ਲੈਣੀ ਸੀ, ਹੋਰ ਤੈਨੂੰ ਮੈਂ ਕੀ ਗੋਲੀ ਮਾਰੀ ਸੀ?
ਕੋਈ ਗੱਲ ਨਹੀਂ ਮੰਮੀ ਜੀ, ਜੇ ਮੇਰੇ ਕੋਲ ਗਲਤੀ ਹੋ ਹੀ ਗਈ ਆ ਨਾ ਤੇ ਤੁਸੀਂ ਮੇਰੇ ਹੱਥ ਖੋਲ ਦਿਓ।
ਤੁਹਾਨੂੰ ਨਹੀਂ ਪਤਾ, ਕੰਧਾਂ ਦੇ ਵੀ ਕੰਨ ਹੁੰਦੇ ਆ।
ਨਹੀਂ ਨਹੀਂ ਸੰਦੀਪ, ਇਦਾਂ ਦੀ ਗੱਲ ਕੋਈ ਨਹੀਂ ਹੁੰਦੀ। ਤੂੰ ਵੇਖ, ਫੋਨ ਨਾ ਦੇ ਲਾਗੇ ਹੋਵੇ ਕੋਈ।
ਮੰਮੀ, ਕਿਸੇ ਤਰੀਕੇ ਨਾਲ ਨਾ ਪੈਸੇ ਕਢਵਾਓ ਡੈਡੀ ਨੂੰ ਆਪਣੇ ਵਾਸਤੇ ਕਰਕੇ ਨਾ ਡੈਡੀ ਨੂੰ ਕਹੋ ਤੁਸੀਂ।
ਵਾਸਤੇ ਕੀ ਕਰਨਾ ਵਾ, ਚੈੱਕ ਬੁੱਕ ਕੱਢ ਕੇ ਤੇ ਸਾਈਨ ਕਰਾਉਂਦੇ ਆ।
ਕੀ ਗੱਲ ਹੋ ਗਈ ਆ? ਬੜਾ ਸਿਰ ਸੁੱਟ ਕੇ ਬੈਠੇ ਆ।
ਉਹ ਸਿਰ ਕੀ ਸੁੱਟਣਾ।
ਕਿਉਂ?
ਜੋਤ ਦੀ ਸੱਸ ਦਾ ਆਇਆ ਫੋਨ।
ਅੱਛਾ।
ਉਹ ਉਹਨੇ ਨਾ ਕਰਤੀ ਆ, ਉਹ ਕਹਿਣ ਡਈ ਅੱਜ ਆਇਓ ਨਾ।
ਕਿਹੜੀ ਗੱਲੋਂ ਨਾ ਕਰਦੀ ਆ?
ਉਹ ਇਹੋ ਗੱਲ ਦੀ ਤੇ ਮੈਨੂੰ ਨਹੀਂ ਸਮਝ ਆਉਂਦੀ। ਮੈਂ ਤੇ ਆਖਿਆ ਮੇਰੀ ਜੋਤ ਨਾਲ ਗੱਲ ਕਰਾਓ।